Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ ਮਸਾਲਾ ਡੋਸਾ। ਤੇ ਮੈਂ ਡੋਸੇ ਦਾ ਮਟੀਰੀਅਲ ਸਾਰਾ ਰੈਡੀ ਕਰ ਲਿਆ ਹੋਇਆ ਤੇ ਉੱਪਰ ਹੁਣ ਕੜਾਹੀ ਰੱਖ ਕੇ ਤੇ ਅਸੀਂ ਲੱਗੇ ਹਾਂ ਜੀ ਮਸਾਲਾ ਤਿਆਰ ਕਰਨ। ਕੜਾਹੀ ਮੈਂ ਉੱਪਰ ਰੱਖੀ ਹੋਈ ਤੇ ਇੱਕ ਕੜਛੀ ਮੈਂ ਤੇਲ ਜਿਹੜਾ ਪਾਇਆ ਹੋਇਆ ਵਿੱਚ, ਮਸਟਰਡ ਆਇਲ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ, ਥੋੜ੍ਹਾ ਜਿਹਾ ਜੀਰਾ ਪਾ ਦਿੰਨੇ ਆ। ਗੈਸ ਨੂੰ ਮੈਂ ਔਨ ਕੀਤਾ ਹੋਇਆ, ਨਾਲ ਹੀ ਅਸੀਂ ਰਾਈ ਪਾ ਦਿੰਨੇ ਥੋੜ੍ਹੀ ਜਿਹੀ। ਇਹ ਤੜਕੂਗੀ, ਫਿਰ ਅਸੀਂ ਇਹਦੇ 'ਚ ਪਿਆਜ਼ ਪਾਉਂਦੇ ਆ। ਹਾਂਜੀ, ਬੱਚਿਆਂ ਦੀ ਡਿਮਾਂਡ ਸੀਗੀ ਕਿ ਮਸਾਲਾ ਡੋਸਾ ਤਿਆਰ ਕਰਕੇ ਦਿਓ। ਤੇ ਅੱਜ ਮੈਂ ਨਾਲ ਸਾਂਬਰ ਤੇ ਵਾਈਟ ਜਿਹੜੀ ਹੁੰਦੀ ਆ ਸੌਸ, ਉਹ ਨਹੀਂ ਬਣਾ ਰਹੀ। ਗਰਮੀ ਬਹੁਤ ਜ਼ਿਆਦਾ ਆ, ਇਸ ਲਈ ਮੈਂ ਸਕਿਪ ਕਰ ਦਿੱਤਾ ਸਾਰਾ ਕੁਛ ਹੀ। ਤੇ ਸਿਰਫ ਮੈਂ ਮਸਾਲਾ ਤੇ ਡੋਸਾ ਹੀ ਬਣਾ ਕੇ ਦੇਣ ਲੱਗੀ ਆ ਬੱਚਿਆਂ ਨੂੰ। ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਆਪਾਂ ਮਿਲ ਕੇ ਬਣਾਉਂਦੇ ਆ, ਸ਼ੇਅਰ ਕਰਦੇ ਆ ਤੁਹਾਨੂੰ ਵੀ ਨਾਲ ਕਿ ਅਸੀਂ ਕਿਵੇਂ ਬਣਾਉਂਦੇ ਆ। ਤੇ ਹੁਣ ਦੇਖੋ ਜੀ, ਸਾਡਾ ਜਿਹੜਾ ਜੀਰਾ ਤੇ ਉਹ ਰਾਈ ਹੈਗੀ ਆ, ਉਹ ਥੋੜ੍ਹਾ ਜਿਹਾ ਤੜਕ ਗਈ ਹੋਈ ਆ। ਤੇ ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਲੈਂਥੀ ਪਿਆਜ਼ ਕੱਟੇ ਹੋਏ। ਪਿਆਜ਼ਾਂ ਨੂੰ ਨਾ ਮੈਂ ਖੋਲ੍ਹ ਲਿਆ ਹੋਇਆ ਸੀਗਾ, ਜਿਵੇਂ ਪਿਆਜ਼ ਮੈਂ ਕੱਲੇ ਕੱਲੇ ਕਰ ਲਏ ਹੋਏ ਆ। ਇਹਨੂੰ ਅਸੀਂ ਇੱਦਾਂ ਹੌਲੀ ਹੌਲੀ ਪਕਾ ਲਵਾਂਗੇ, ਜ਼ਿਆਦਾ ਨਹੀਂ ਪਕਾਉਣੇ ਅਸੀਂ। ਤੇ ਹੁਣ ਮੈਂ ਇਹਦੇ 'ਚ ਪਾਉਂਗੀ ਹਲਕੀ ਜਿਹੀ ਹਿੰਗ ਪਾ ਦਿੰਦੀ ਹਾਂ। ਹਿੰਗ ਮੇਰੇ ਕੋਲ ਸਾਬਤ ਹੀ ਹੈ, ਮੈਂ ਪੀਸੀ ਹੋਈ ਹਿੰਗ ਨਹੀਂ ਯੂਜ਼ ਕਰਦੀ। ਇਹਨੇ ਵੀ ਬਹੁਤ ਸੋਹਣੀ ਘੁਲ ਜਾਣਾ, ਕੋਈ ਐਡਾ ਇਹਦਾ ਇਸ਼ੂ ਨਹੀਂ ਹੁੰਦਾ, ਗਲ ਜਾਂਦੀ ਹੈ ਜਲਦੀ। ਤੜਕੇ ਦੇ ਵਿੱਚ ਜ਼ਰੂਰ ਤੜਕਣੀ ਹੁੰਦੀ ਹੈ, ਫਿਰ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਪਿਆਜ਼ ਸਾਡੇ ਭੁੱਜ ਗਏ ਹੋਏ ਤੇ ਦੋ ਮੈਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਵਿੱਚ ਪਾ ਰਹੀ ਹਾਂ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਮਸਾਲੇ। ਨਮਕ ਪਾ ਰਹੇ ਹਾਂ ਜੀ ਸਵਾਦ ਦੇ ਅਕੋਰਡਿੰਗ ਹੀ। ਕਲਰ ਵਾਲੀ ਮਿਰਚ ਪਾ ਦਾਂਗੇ, ਗਰਮ ਮਸਾਲਾ, ਹਲਕੀ ਜਿਹੀ ਹਲਦੀ ਪਾ ਦਾਂਗੇ। ਤੁਹਾਡਾ ਦਿਲ ਕਰਦਾ ਤੇ ਤੁਸੀਂ ਲਸਣ ਅਦਰਕ ਦਾ ਜਿਹੜਾ ਪੇਸਟ ਆ ਪਾ ਸਕਦੇ ਹੋ, ਮੈਂ ਨਹੀਂ ਪਾਇਆ। ਮੈਂ ਹਰੀ ਮਿਰਚ ਤੇ ਪਿਆਜ਼ ਬਸ ਇਹਦਾ ਹੀ ਤੜਕਾ ਲਗਾ ਰਹੀ ਹਾਂ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣਾ ਕੜੀ ਪੱਤਾ, ਜਿਹਦੇ ਨਾਲ ਜ਼ਿਆਦਾ ਫਲੇਵਰ ਆਣਾ ਜੀ।
ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਜ਼ਿਆਦਾ ਨਹੀਂ ਅਸੀਂ ਭੁੰਨਣਾ ਇਹਨੂੰ, ਕੜ੍ਹੀ ਪੱਤੇ ਨੂੰ। ਹਲਕਾ ਜਿਹਾ ਅਸੀਂ ਇਹ 'ਚ ਪਾ ਰਹੇ ਹਾਂ ਜੀ ਸਾਂਬਰ ਮਸਾਲਾ, ਜਿਹਦੇ ਨਾਲ ਟੇਸਟ ਵੱਧ ਜਾਣਾ ਹੈ ਇਹਦਾ, ਆਲੂਆਂ ਦਾ। ਫਿਰ ਸਾਡਾ ਮਸਾਲਾ ਡੋਸਾ ਬਣ ਕੇ ਤਿਆਰ ਹੋਊਗਾ। ਅਸੀਂ ਹੁਣ ਪਾ ਰਹੇ ਹਾਂ ਜੀ ਇਹਦੇ 'ਚ ਆਲੂ। ਆਲੂਆਂ ਨੂੰ ਅਸੀਂ ਕਟਿੰਗ ਨਹੀਂ ਕਰਨਾ, ਬੋਇਲ ਆਲੂ ਆ, ਬਸ ਐਵੇਂ ਹੀ ਪਾਉਣੇ ਆ, ਥੋੜ੍ਹੇ ਦਬਾ ਕੇ। ਬਸ ਇੱਦਾਂ ਅਸੀਂ ਨਾ ਦਬਾ ਦੇਵਾਂਗੇ ਤੇ ਪਾ ਦੇਵਾਂਗੇ, ਜ਼ਿਆਦਾ ਨਹੀਂ ਅਸੀਂ ਕਰਨੇ ਉਹ। ਇੱਦਾਂ ਵਧੀਆ ਲੱਗਦੇ ਆ, ਥੋੜ੍ਹੇ ਜਿਹੇ ਮੋਟੇ, ਥੋੜ੍ਹੇ ਪਤਲੇ। ਬਸ ਇਸ ਤਰ੍ਹਾਂ ਹੀ ਅਸੀਂ ਸਾਰੇ ਆਲੂ ਜਿਹੜੇ ਵਿੱਚ ਪਾਤੇ ਹੋਏ ਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅੱਜ ਮੇਰੇ ਕੋਲ ਧਨੀਆ ਹੈ ਨਹੀਂ ਸੀ ਜੀ, ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਹੁਣ ਧਨੀਆ ਵੀ ਆ ਹੀ ਨਹੀਂ ਰਿਹਾ ਜ਼ਿਆਦਾ ਤੇ ਖਤਮ ਵੀ ਹੋਇਆ ਸੀ ਘਰੇ। ਬਸ ਇਹਨੂੰ ਇਹਦਾ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਹੋਇਆ ਤੇ ਜਿਹੜਾ ਸਾਡਾ ਮਸਾਲਾ ਡੋਸਾ ਬਿਲਕੁਲ ਬਣ ਕੇ ਤਿਆਰ ਆ। ਤੁਹਾਡੇ ਕੋਲ ਧਨੀਆ ਹੈਗਾ ਤੇ ਤੁਸੀਂ ਪਾ ਸਕਦੇ ਆ, ਉਹਦਾ ਵੀ ਜਿਹੜਾ ਟੇਸਟ ਆ ਅਲੱਗ ਹੀ ਹੁੰਦਾ ਆ। ਦੇਖੋ ਜੀ, ਹੁਣ ਅਸੀਂ ਬਣਾਵਾਂਗੇ ਆਪਣਾ ਡੋਸਾ। ਹਾਂਜੀ, ਗੈਸ ਸਾਡਾ ਔਨ ਆ ਤੇ ਹੁਣ ਲੱਗੇ ਆ ਜੀ ਅਸੀਂ ਡੋਸਾ ਬਣਾਉਣ ਵਾਸਤੇ। ਗੈਸ ਨੂੰ ਔਨ ਕੀਤਾ ਹੋਇਆ ਆ। ਹੁਣ ਹਲਕਾ ਜਿਹਾ ਅਸੀਂ ਤਵਾ ਗਰੀਸ ਕੀਤਾ ਆ। ਉੱਪਰ ਅਸੀਂ ਮਾਰ ਲਿਆ ਜੀ ਪਾਣੀ ਦਾ ਛਿੱਟਾ ਤੇ ਇਹਨੂੰ ਕਰ ਲਿਆ ਅਸੀਂ ਕਲੀਨ। ਤੇ ਹੁਣ ਅਸੀਂ ਇਹਦੇ ਉੱਪਰ ਪਾਵਾਂਗੇ ਆਪਣਾ ਬੈਟਰ ਡੋਸੇ ਦਾ ਰੈਡੀ ਕੀਤਾ ਹੋਇਆ, ਤੇ ਉਹਨੂੰ ਅਸੀਂ ਹੁਣ ਉੱਪਰ ਪਾ ਕੇ ਤੇ ਕਰਾਂਗੇ ਜੀ ਡੋਸਾ ਰੈਡੀ। ਇਹਨੂੰ ਬਹੁਤ ਜ਼ਿਆਦਾ ਫਲੇਮ ਤੇ ਨਹੀਂ ਰੱਖਣਾ। ਬਸ ਹੁਣ ਇੱਦਾਂ ਇਹਨੇ ਬਣ ਕੇ ਰੈਡੀ ਹੋਣਾ ਆ। ਮਸਾਲਾ ਸਾਡਾ ਰੈਡੀ ਹੋ ਗਿਆ ਹੋਇਆ ਤੇ ਹੁਣ ਸਾਡੇ ਡੋਸੇ ਦੀ ਤਿਆਰੀ ਹੈ ਜੀ। ਹੁਣ ਇਹਦੇ ਉੱਪਰ ਵੀ ਹਲਕਾ ਹਲਕਾ ਇਹਨੂੰ ਗਰੀਸ ਕਰਾਂਗੇ। ਮੈਂ ਇੱਥੇ ਓਲਿਵ ਆਇਲ ਜਿਹੜਾ ਯੂਜ਼ ਕਰਦੀ ਪਈ ਹਾਂ, ਤੇ ਤੁਸੀਂ ਕੋਈ ਵੀ ਆਇਲ ਜਿਹੜਾ ਯੂਜ਼ ਕਰ ਸਕਦੇ ਹੋ, ਜੋ ਵੀ ਤੁਸੀਂ ਖਾਂਦੇ ਹੋ ਘਰ 'ਚ। ਵੈਸੇ ਇੱਥੇ ਓਲਿਵ ਆਇਲ ਹੀ ਯੂਜ਼ ਕਰਨਾ ਵਧੀਆ ਹੈ, ਕਿਉਂਕਿ ਬੱਚਿਆਂ ਨੂੰ ਨੁਕਸਾਨ ਨਹੀਂ ਕਰਦਾ। ਬਸ ਇਹਨੇ ਹੁਣ ਹੌਲੀ ਹੌਲੀ ਪੱਕਣਾ ਆ। ਤੁਸੀਂ ਚਾਹੋ ਤੇ ਇਹਦੀ ਇਹ ਵੀ ਸਾਈਡ ਜਿਹੜੀ ਪਕਾ ਸਕਦੇ ਹੋ, ਨਹੀਂ ਤੇ ਫਿਰ ਤੁਸੀਂ ਇਹਨੂੰ ਇੱਦਾਂ ਹੀ ਇਹਦੇ 'ਚ ਮਸਾਲਾ ਲਗਾ ਕੇ ਉਤਾਰ ਸਕਦੇ ਹੋ।
ਮੈਂ ਤੇ ਪਕਾਉਂਦੀ ਹੁੰਦੀ ਆ ਜੀ, ਸਾਈਡ ਚੇਂਜ ਕਰ ਲੈਂਦੀ ਹੁੰਦੀ, ਕਿਉਂਕਿ ਅਸੀਂ ਕਿਹੜਾ ਬਾਹਰ ਬੈਠੇ ਆ ਖਾਣ, ਹਨਾ, ਘਰ ਦੇ ਵਿੱਚ ਬਣਾ ਰਹੇ ਆ। ਤੇ ਜ਼ਰੂਰ ਇਹਨੂੰ ਵੀ ਸੇਕ ਲਿਆ ਕਰੋ ਤੇ ਵਧੀਆ ਹੀ ਗੱਲ ਹੈ। ਨਾਲੇ ਤਾਂ ਬਹੁਤ ਜ਼ਿਆਦਾ ਕ੍ਰਿਸਪੀ ਹੋ ਜਾਂਦਾ ਹੈ, ਨਾਲੇ ਇਹ ਵੀ ਥੋੜਾ ਸਿੱਕ ਜਾਂਦਾ, ਕੱਚਾਪਨ ਨਹੀਂ ਰਹਿੰਦਾ। ਇਹਨੂੰ ਮੈਂ ਹਲਕਾ ਜਿਹਾ ਬਸ ਐਵੇਂ ਕਰਨਾ। ਦੇਖੋ, ਫਟਾਫਟ ਡੋਸਾ ਨਿਕਲ ਕੇ ਰੈਡੀ ਹੋ ਗਿਆ, ਕੋਈ ਝੰਜਟ ਹੀ ਨਹੀਂ ਪਿਆ, ਕੁਛ ਨਹੀਂ। ਮਤਲਬ ਬਹੁਤ ਜਲਦੀ, ਹਰ ਕੰਮ ਤੇ ਬਹੁਤ ਜਲਦੀ ਹੋ ਜਾਂਦਾ ਜੇ ਮਤਲਬ ਕਰਨਾ ਆਉਂਦਾ ਹੋਵੇ ਤੇ ਬਹੁਤ ਜਲਦੀ ਹੋ ਜਾਂਦਾ, ਨਹੀਂ ਕਰਨਾ ਆਉਂਦਾ ਤੇ ਉਹਦੇ ਵਾਸਤੇ ਬਹੁਤ ਵੱਡਾ ਇਸ਼ੂ ਬਣ ਜਾਂਦਾ ਕਿ ਮੈਨੂੰ ਕੰਮ ਨਹੀਂ ਆਉਂਦਾ ਕਰਨਾ ਤੇ ਮੇਰੇ ਕੋਲ ਹੋ ਨਹੀਂ ਰਿਹਾ ਨਾ। ਹੁਣ ਅਸੀਂ ਇਹਦੀ ਸਾਈਡ ਪਲਟ ਦਾਂਗੇ। ਦੇਖੋ, ਇਧਰੋਂ ਵੀ ਥੋੜਾ ਜਿਹਾ ਹੋ ਗਿਆ ਹੋਇਆ। ਹੁਣ ਅਸੀਂ ਇਹਦੇ ਚ ਲਾਵਾਂਗੇ ਮਸਾਲਾ, ਜਿੰਨਾ ਵੀ ਤੁਹਾਨੂੰ ਪਸੰਦ ਆ ਤੁਸੀਂ ਲਗਾ ਲਓ। ਬਸ, ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਦੇਖੋ ਜੀ, ਸਾਡਾ ਮਸਾਲਾ ਡੋਸਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਹੋਇਆ। ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਬਣਾ ਕੇ ਜ਼ਰੂਰ ਦੇਖਿਓ ਤੇ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Thank you.